ਅਨਹਦ ਰੂਪ ਅਨਾਹਦ ਬਾਨੀ। ਉਸ ਦਾ ਸਰੂਪ ਸੀਮਾ ਰਹਿਤ, ਅਪਰੰਪਾਰ ਅਤੇ ਉਸ ਦੀ ਬਾਣੀ ਬਿਨਾਂ ਕਿਸੇ ਆਘਾਤ ਤੋਂ ਪੈਦਾ ਹੋਣ ਵਾਲੀ ਹੈ। ਚਰਨ ਸਰਣ ਜਿਹ ਬਸਤ ਭਵਾਨੀ। ਉਸ ਦੇ ਚਰਨਾਂ ਦੀ ਓਟ ਵਿੱਚ ਮਾਇਆ ਭਵਾਨੀ ਵਸਦੀ ਹੈ। ਬ੍ਰਹਮਾ ਬਿਸਨ ਅੰਤ ਨਹੀਂ ਪਾਇਓ। ਬ੍ਰਹਮਾ ਅਤੇ ਵਿਸ਼ਨੂੰ ਨੇ ਉਸ ਦਾ ਅੰਤ ਨਹੀਂ ਪਾਇਆ। ਨੇਤ ਨੇਤ ਮੁਖ ਚਾਰ ਬਤਾਇਓ। ਸਗੋਂ ਬ੍ਰਹਮਾ ਨੇ ਆਪਣੇ ਚੌਹਾਂ ਮੁਖਾਂ ਤੋਂ ਉਸ ਨੂੰ ਬੇਅੰਤ ਬੇਅੰਤ, ਨੇਤ ਨੇਤ ਕਿਹਾ ਹੈ। ਕੋਟ ਇੰਦਰ ਉਪ ਇੰਦਰ ਬਨਾਏ। ਉਸਨੇ ਕਰੋੜਾਂ ਇੰਦਰ ਅਤੇ ਉਪ ਇੰਦਰ, ਵਾਮਨ ਅਵਤਾਰ ਪੈਦਾ ਕੀਤੇ ਹਨ। ਬ੍ਰਹਮਾ ਰੁਦਰ ਉਪਾਏ ਖਪਾਏ। ਉਸਨੇ ਬ੍ਰਹਮਾ, ਰੁਦਰ, ਸ਼ਿਵ ਨੂੰ ਸਿਰਜਿਆ ਅਤੇ ਸੰਘਾਰਿਆ ਹੈ। ਲੋਕ ਚਤਰ 10 ਖੇਲ ਰਚਾਇਓ। ਉਸਨੇ 14 ਲੋਕਾਂ ਦੀ ਖੇਡ ਰਚੀ ਹੋਈ ਹੈ। ਬਹੁਰ ਆਪ ਹੀ ਬੀਚ ਮਿਲਾਇਓ। ਅਤੇ ਫਿਰ ਆਪਣੇ ਵਿੱਚ ਹੀ ਉਸ ਨੂੰ ਸਮੇਟ ਲੈਂਦਾ ਹੈ। ਦਾਨਵ ਦੇਵ ਫਨਿੰਦ ਅਪਾਰਾ।
ਉਸਨੇ ਬੇਅੰਤ ਦੈਂਤ, ਦੇਵਤੇ, ਸ਼ੇਸ਼ਨਾਗ,
ਗੰਧਰਬ ਛੱਜ ਰਚੈ ਸੁਭ ਚਾਰਾ। ਗੰਧਰਬ ਅਤੇ ਸ਼ੁਭ ਆਚਾਰ ਵਾਲੇ ਯਕਸ਼ਾਂ ਦੀ ਰਚਨਾ ਕੀਤੀ। ਭੂਤ ਭਵਿੱਖ ਭਵਾਨ ਕਹਾਣੀ। ਭੂਤ, ਭਵਿੱਖ ਅਤੇ ਵਰਤਮਾਨ ਦੀਆਂ ਘਟਨਾਵਾਂ ਦੀ ਕਥਾ ਕਹਾਣੀ ਵੀ ਉਹ ਆਪ ਹੀ ਹੈ। ਘਟ ਘਟ ਕੇ ਪਟ ਪਟ ਕੀ ਜਾਨੀ। ਉਹ ਹਰ ਇੱਕ ਸਰੀਰ ਦੀ ਗੁਪਤ ਤੋਂ ਗੁਪਤ ਗੱਲ ਨੂੰ ਜਾਣਦਾ ਹੈ। ਤਾਤ ਮਾਤ ਜਿਹ ਜਾਤ ਨਾ ਪਾਤਾ। ਉਸ ਦਾ ਨਾ ਕੋਈ ਪਿਤਾ ਹੈ, ਨਾ ਮਾਤਾ, ਨਾ ਉਸ ਦੀ ਕੋਈ ਜਾਤ ਹੈ ਅਤੇ ਨਾ ਹੀ ਬਰਾਦਰੀ। ਏਕ ਰੰਗ ਕਾਹੂ ਨਹੀਂ ਰਾਤਾ। ਉਹ ਕਿਸੇ ਇੱਕ ਨਾਲ ਵਿਸ਼ੇਸ਼ ਰੂਪ ਵਿੱਚ ਸੰਬੰਧਿਤ ਨਹੀਂ ਹੈ। ਸਰਬ ਜੋਤ ਕੇ ਬੀਚ ਸਮਾਨਾ। ਉਹ ਸਭ ਦੀਆਂ ਜੋਤਾਂ ਵਿੱਚ ਸਮਾਇਆ ਹੋਇਆ ਹੈ। ਸਭ ਹੂੰ ਸਰਬ ਠੌਰ ਪਹਿਚਾਨਾ। ਮੈਂ ਉਸ ਨੂੰ ਸਭ ਵਿੱਚ ਅਤੇ ਸਾਰੀਆਂ ਥਾਵਾਂ ਵਿੱਚ ਵਸਦਾ ਹੋਇਆ ਪਛਾਣਿਆ ਹੈ। ਕਾਲ ਰਹਿਤ ਅਨਕਾਲ ਸਰੂਪਾ। ਉਹ ਕਾਲ ਮ੍ਰਿਤਿਉ ਤੋਂ ਪਰੇ ਅਤੇ ਉਸ ਦਾ ਸਰੂਪ ਕਾਲ ਦੀਆਂ ਸੀਮਾਵਾਂ ਤੋਂ ਮੁਕਤ ਹੈ। ਅਲਖ ਪੁਰਖ ਅਵਗਤ ਅਵਧੂਤਾ। ਉਹ ਨਾ ਜਾਣਿਆ ਜਾ ਸਕਣ ਵਾਲਾ ਅਵਿਅਕਤ, ਮਾਇਆਵੀ ਪ੍ਰਭਾਵ ਤੋਂ ਮੁਕਤ ਪੁਰਸ਼ ਹੈ। ਜਾਤ ਪਾਤ ਜਿਹ ਚਿਹਨ ਨਾ ਵਰਣਾ। ਉਸ ਦੀ ਜਾਤ, ਬਰਾਦਰੀ, ਚਿੰਨ੍ਹ ਅਤੇ ਵਰਣ ਨਹੀਂ ਹੈ।
ਅਵਗਤ ਦੇਵ ਅਛੈ ਅਨ ਪਰਮਾ। ਉਹ ਅਵਿਗਤ, ਅਵਿਨਾਸ਼ੀ ਅਤੇ ਭਰਮਾਂ ਤੋਂ ਰਹਿਤ ਪਰਮ ਸੱਤਾ ਹੈ। ਸਭ ਕੋ ਕਾਲ ਸਭਨ ਕੋ ਕਰਤਾ। ਉਹ ਸਭ ਦਾ ਨਾਸ਼ ਕਰਨ ਵਾਲਾ ਅਤੇ ਸਭ ਦਾ ਸਿਰਜਕ ਹੈ। ਰੋਗ ਸੋਗ ਦੋਖਨ ਕੋ ਹਰਤਾ। ਉਹ ਰੋਗ, ਸੋਗ ਅਤੇ ਦੋਖਾਂ, ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਏਕ ਚਿੱਤ ਜਿਹ ਇਕ ਛਿਨ ਧਿਆਇਓ। ਉਸ ਦਾ ਜਿਸ ਨੇ ਇਕਾਗਰ ਚਿੱਤ ਇੱਕ ਛਿਨ ਲਈ ਵੀ ਧਿਆਨ ਕੀਤਾ ਹੈ। ਕਾਲ ਫਾਸ ਕੇ ਬੀਚ ਨਾ ਆਇਓ। ਉਹ ਫਿਰ ਕਾਲ, ਮ੍ਰਿਤਿਉ ਦੇ ਫੰਦੇ ਵਿੱਚ ਨਹੀਂ ਫਸਦਾ। ਤੁਐ ਪ੍ਰਸਾਦ ਕਬਿਤ। ਤੇਰੀ ਕਿਰਪਾ ਨਾਲ ਕਬਿਤ। ਕਤਹੂੰ ਸੁਚੇਤ ਹੋਏ ਕੈ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੈ ਸੋਵਤ ਅਚੇਤ ਹੋ। ਹੇ ਪ੍ਰਭੂ, ਤੂੰ ਕਿਤੇ ਸੁਚੇਤ ਹੋ ਕੇ ਚੇਤਨਾ ਨੂੰ ਸੁੰਦਰ ਮਨੋਹਰ ਬਣਾਇਆ ਹੈ ਅਤੇ ਕਿਤੇ ਨਿਸ਼ਚਿੰਤ ਹੋ ਕੇ ਘੂਕ ਸੁੱਤਾ ਹੋਇਆ ਹੈ। ਕਤਹੂੰ ਭਿਖਾਰੀ ਹੋਏ ਕੈ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਏ ਕੈ ਮੰਗਿਓ ਧਨ ਦੇਤ ਹੋ। ਕਿਤੇ ਤੂੰ ਭਿਖਾਰੀ ਬਣ ਕੇ ਭਿੱਖਿਆ ਮੰਗਦਾ ਫਿਰਦਾ ਹੈ ਅਤੇ ਕਿਤੇ ਮਹਾਦਾਨੀ ਬਣ ਕੇ ਮੂੰਹ ਮੰਗਿਆ ਧਨ ਦਿੰਦਾ ਹੈ। ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ। ਕਿਤੇ ਮਹਾਰਾਜਿਆਂ ਨੂੰ ਵੀ ਅਨੰਤ ਨਿਧੀਆਂ ਦਾਨ ਦਿੰਦਾ ਹੈ ਅਤੇ ਕਿਤੇ ਮਹਾਰਾਜਿਆਂ ਤੋਂ ਧਰਤੀ ਦੀ ਬਾਦਸ਼ਾਹੀ ਖੋਹ ਲੈਂਦਾ ਹੈ। ਕਹੂੰ ਵੇਦ ਰੀਤ, ਕਹੂੰ ਤਾ ਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰਗੁਣ ਸਮੇਤ ਹੋ। ਕਿਤੇ ਤੂੰ ਵੇਦਾਂ ਦੀ ਰੀਤ ਅਨੁਸਾਰੀ ਹੈ ਅਤੇ ਕਿਤੇ ਉਹਨਾਂ ਤੋਂ ਉਲਟ ਹੈ। ਕਿਤੇ ਤੂੰ ਤਿੰਨਾਂ ਗੁਣਾਂ ਤੋਂ ਪਰੇ ਅਤੇ ਕਿਤੇ ਸਾਰੇ ਗੁਣਾਂ ਨਾਲ ਯੁਕਤ ਹੈ।
ਕਹੂੰ ਜਛ ਗੰਧਰਬ ਉਰਗ, ਕਹੂੰ ਵਿਦਿਆਧਰ, ਕਹੂੰ ਭਏ ਕਿੰਨਰ ਪਿਸਾਚ, ਕਹੂੰ ਪ੍ਰੇਤ ਹੋ। ਕਿਤੇ ਤੂੰ ਯਕਸ਼, ਗੰਧਰਬ, ਸੱਪ ਅਤੇ ਵਿਦਿਆਧਰ ਹੈ, ਕਿਤੇ ਕਿੰਨਰ, ਪਿਸਾਚ ਅਤੇ ਪ੍ਰੇਤ ਆਦਿ ਹੈ। ਕਹੂੰ ਹੋਏ ਕੈ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਹੂੰ ਹੋਏ ਕੈ ਤੁਕਤਾ ਪੁਕਾਰੇ ਬਾਂਗ ਦੇਤ ਹੋ।
ਕਿਸੇ ਨੂੰ ਹਿੰਦੂ ਹੋ ਕੇ ਗਾਇਤਰੀ ਦਾ ਗੁਪਤ ਜਾਪ ਕਰਨ ਵਾਲਾ ਹੈ ਅਤੇ ਕਿਤੇ ਮੁਸਲਮਾਨ ਹੋ ਕੇ ਉੱਚੀ ਆਵਾਜ਼ ਵਿੱਚ ਬਾਂਗ ਦਿੰਦਾ ਹੈ। ਕਹੂੰ ਕੋਕ ਕਾਬ ਹੋਏ ਕੈ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਕਿਤੇ ਤੂੰ ਕੋਕ ਕਵੀ ਵਿਦਵਾਨ ਪੰਡਿਤ ਹੋ ਕੇ ਪੁਰਾਣ ਦੇ ਮਤ ਨੂੰ ਪੜਨ ਵਾਲਾ ਹੈ, ਕਦੇ ਕੁਰਾਨ ਦੇ ਤਤਵ ਸਾਰ ਨੂੰ ਸਮਝਣ ਵਾਲਾ ਹੈ। ਕਹੂੰ ਵੇਦ ਰੀਤ, ਕਹੂੰ ਤਾ ਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰਗੁਣ ਸਮੇਤ ਹੋ। ਕਿਤੇ ਤੂੰ ਵੇਦ ਦੀ ਮਰਿਆਦਾ ਰੀਤ ਹੈ ਅਤੇ ਕਿਤੇ ਉਸ ਦੇ ਬਿਲਕੁਲ ਉਲਟ ਹੈ। ਕਿਤੇ ਤੂੰ ਤਿੰਨਾਂ ਗੁਣਾਂ ਤੋਂ ਪਰੇ ਹੈ ਅਤੇ ਕਿਤੇ ਸਾਰੇ ਗੁਣਾਂ ਨਾਲ ਯੁਕਤ ਹੈ। ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ, ਕਹੂੰ ਦਾਵ ਦਾਨ ਕੋ ਗੁਮਾਨ ਮਤ ਦੇਤ ਹੋ। ਹੇ ਪ੍ਰਭੂ, ਕਿਤੇ ਤੁਸੀਂ ਦੇਵਤਿਆਂ ਦੀ ਵੀ ਸਭਾ ਦੀਵਾਨ ਵਿੱਚ ਬਿਰਾਜਮਾਨ ਹੋ ਅਤੇ ਕਿਤੇ ਦੈਂਤਾਂ ਨੂੰ ਅਹੰਕਾਰ ਦੀ ਸਲਾਹ ਦੇ ਰਹੇ ਹੋ। ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਸੀ, ਕਹੂੰ ਇੰਦਰ ਪਦਵੀ ਛਿਪਾਏ ਛੀਨ ਲੇਤ ਹੋ। ਕਿਤੇ ਤੁਸੀਂ ਇੰਦਰ ਰਾਜਾ ਨੂੰ ਇੰਦਰ ਪਦ ਪ੍ਰਦਾਨ ਕਰ ਰਹੇ ਹੋ ਅਤੇ ਕਿਤੇ ਇੰਦਰ ਪਦ ਖੋਹ ਕੇ ਲੁਕਾ ਲੈਂਦੇ ਹੋ। ਕਤਹੂੰ ਵਿਚਾਰ ਅਬਿਚਾਰ ਕੋ ਵਿਚਾਰਤ ਹੋ, ਕਹੂੰ ਨਿਜ ਨਾਰ ਪਰ ਨਾਰ ਕੇ ਨਿਕੇਤ ਹੋ। ਕਿਤੇ ਸੁਵਿਚਾਰਾਂ ਨੂੰ ਅਤੇ ਕਿਤੇ ਕੁਵਿਚਾਰਾਂ ਨੂੰ ਵਿਚਾਰਦੇ ਹੋ ਅਤੇ ਕਿਤੇ ਨਿਜ ਨਾਰੀ ਅਤੇ ਕਿਤੇ ਪਰ ਨਾਰੀ ਦੇ ਪਿਆਰ ਦੇ ਕੇਂਦਰ ਘਰ ਹੋ। ਕਹੂੰ ਵੇਦ ਰੀਤ, ਕਹੂੰ ਤਾਂ ਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰਗੁਣ ਸਮੇਤ ਹੋ। ਕਿਤੇ ਵੇਦਾਂ ਦੀ ਰੀਤ ਮਰਿਆਦਾ ਹੋ ਅਤੇ ਕਿਤੇ ਇਸ ਤੋਂ ਉਲਟ ਹੋ। ਕਿਤੇ ਤਿੰਨਾਂ ਗੁਣਾਂ ਤੋਂ ਪਰੇ ਅਤੇ ਕਿਤੇ ਸਾਰੇ ਗੁਣਾਂ ਨਾਲ ਯੁਕਤ ਹੋ। ਕਹੂੰ ਸ਼ਸਤਰ ਧਾਰੀ, ਕਹੂੰ ਵਿਦਿਆ ਕੇ ਵਿਚਾਰੀ, ਕਹੂੰ ਮਾਰਤ ਆਹਾਰੀ, ਕਹੂੰ ਨਾਰ ਕੇ ਨਿਕੇਤ ਹੋ। ਹੇ ਪ੍ਰਭੂ, ਕਿਤੇ ਤੁਸੀਂ ਸ਼ਸਤਰਧਾਰੀ ਯੋਧਾ ਹੋ, ਕਿਤੇ ਵਿਦਿਆ ਦਾ ਵਿਚਾਰ ਕਰਨ ਵਾਲੇ ਵਿਦਵਾਨ ਹੋ, ਕਿਤੇ ਪੌਣ ਮਾਰਤ ਦਾ ਆਹਾਰ ਕਰਨ ਵਾਲੇ ਸ਼ਿਵ ਹੋ ਅਤੇ ਕਿਤੇ ਜਲ ਨਾਰ ਵਿੱਚ ਨਿਵਾਸ ਕਰਨ ਵਾਲੇ ਵਿਸ਼ਨੂੰ ਨਾਰਾਇਣ ਹੋ। ਕਹੂ ਦੇਵ ਬਾਨੀ, ਕਹੂ ਸਾਰਦਾ ਭਵਾਨੀ, ਕਹੂ ਮੰਗਲਾ ਮਿਰੜਾਨੀ, ਕਹੂ ਸਿਆਮ ਕਹੂ ਸੇਤ ਹੋ।
ਕਿਤੇ ਤੁਸੀਂ ਦੇਵ ਬਾਣੀ ਆਕਾਸ਼ ਬਾਣੀ ਹੋ, ਕਿਤੇ ਸਰਸਵਤੀ ਅਤੇ ਪਾਰਬਤੀ ਹੋ, ਕਿਤੇ ਦੁਰਗਾ ਅਤੇ ਸ਼ਿਵਾ ਮਿਰੜਾਣੀ ਹੋ ਅਤੇ ਕਿਤੇ ਤੁਸੀਂ ਕਾਲੇ ਰੰਗ ਵਾਲੀ ਹੋ ਅਤੇ ਕਿਤੇ ਸਫੈਦ ਵਰਣ ਵਾਲੀ ਹੋ। ਕਹੂੰ ਧਰਮ ਧਾਮੀ, ਕਹੂ ਸਰਬ ਠੌਰ ਗਾਮੀ, ਕਹੂੰ ਜਤੀ ਕਹੂ ਕਾਮੀ, ਕਹੂੰ ਦੇਤ ਕਹੂੰ ਲੇਤ ਹੋ। ਕਿਤੇ ਧਰਮ ਧਾਮ ਧਰਮ ਦੀ ਮਰਿਆਦਾ ਰੱਖਣ ਵਾਲੇ ਹੋ ਅਤੇ ਕਿਤੇ ਸਭ ਥਾਂ ਵਿਚਰਨ ਕਰਨ ਵਾਲੇ ਸਰਵ ਵਿਆਪੀ ਹੋ। ਕਿਤੇ ਜਤ ਸਤ ਧਾਰਨ ਕਰਨ ਵਾਲੇ ਹੋ ਅਤੇ ਕਿਤੇ ਕਾਮ ਵਿੱਚ ਖੁਸ਼ ਉਲਾਸੀ ਹੋ। ਕਿਤੇ ਦਾਨ ਦੇਣ ਵਾਲੇ ਹੋ ਅਤੇ ਕਿਤੇ ਦਾਨ ਲੈਣ ਵਾਲੇ ਹੋ। ਕਹੂੰ ਵੇਦ ਰੀਤ, ਕਹੂੰ ਤਾ ਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸੁਰਗੁਣ ਸਮੇਤ ਹੋ। ਕਿਤੇ ਤੁਸੀਂ ਵੇਦ ਰੀਤ ਨੂੰ ਪਾਲਣ ਵਾਲੇ ਹੋ ਅਤੇ ਕਿਤੇ ਇਸ ਤੋਂ ਉਲਟ ਹੋ। ਕਿਤੇ ਤਿੰਨਾਂ ਗੁਣਾਂ ਰਜੋ ਸਤੋ ਤਮੋ ਤੋਂ ਪਰੇ ਹੋ ਅਤੇ ਕਿਤੇ ਇਹਨਾਂ ਤਿੰਨਾਂ ਗੁਣਾਂ ਨਾਲ ਸੰਯੁਕਤ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।